ਵਾਹਿਗੁਰੂ ਜੀ ਕੀ ਫਤਿਹ। ਅੱਜ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਫੂਡ ਸੇਫਟੀ ਵੈਨ ਜਿਹੜੀ ਹੈ, ਸਾਡੀ ਸੰਸਥਾ ਨੇ ਬੇਨਤੀ ਕੀਤੀ ਸੀ DHO ਸਾਹਿਬ ਨੂੰ ਕਿ ਜਿਹੜੇ ਸਾਡੇ ਫੂਡ ਦੇ ਨਾਲ ਦੁੱਧ, ਪਨੀਰ ਜਾਂ ਮਸਾਲੇ, ਹੋਰ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਨੇ, ਵੀ ਉਹਨਾਂ ਦੀ ਖਰੜ ਦੇ ਵਿੱਚ ਚੈਕਿੰਗ ਕੀਤੀ ਜਾਵੇ। ਸਾਡੇ ਚੇਅਰਮੈਨ ਸਾਹਿਬ ਰੁਪਿੰਦਰ ਸਿੰਘ ਜੀ ਬਰਾੜ ਸਾਹਿਬ, ਜੋ ਸਾਡੇ ਡਿਵੈਲਪਮੈਂਟ ਖਰੜ ਚੈੱਕ ਗਰੁੱਪ ਦੇ ਚੇਅਰਮੈਨ ਨੇ, ਪ੍ਰਭਜੋਤ ਸਿੰਘ ਜੀ ਖਾਲਸਾ ਜੀ ਖੜ੍ਹੇ ਨੇ ਨਾਲ, ਜਗਦੀਪ ਸਿੰਘ ਜੀ ਮਾਸਟਰ ਜੀ ਖੜ੍ਹੇ ਨੇ ਦੇਸੂ ਮਾਜਰਾ। ਬਰਾੜ ਸਾਹਿਬ ਨੂੰ ਮੈਂ ਕਹਿਣਾ ਵੀ ਤੁਸੀਂ ਦੋ ਸ਼ਬਦ ਰੱਖੋ ਜੀ।
ਦੇਖੋ, ਅੱਜ ਕੱਲ੍ਹ ਜਿਹੜਾ ਰੁਝਾਨ ਵੱਧ ਰਿਹਾ ਮਿਲਾਵਟਖੋਰੀ ਦਾ, ਉਹ ਬਹੁਤ ਗਲਤ ਹੈ, ਕਿਉਂਕਿ ਮੈਂ ਸਮਝਦਾ ਵੀ ਜਿਹੜੇ ਨਸ਼ਾਖੋਰੀ ਹੈ, ਉਸ ਤੋਂ ਵੀ ਖਤਰਨਾਕ ਹੈ ਮਿਲਾਵਟਖੋਰੀ। ਜੀ। ਨਸ਼ਿਆਂ ਦੇ ਖਿਲਾਫ ਸਰਕਾਰ ਨੇ ਬੜੇ ਸਖਤ ਕਾਨੂੰਨ ਬਣਾਏ ਹੋਏ ਆ, ਲੇਕਿਨ ਮਿਲਾਵਟਖੋਰੀ ਦੇ ਖਿਲਾਫ ਕੋਈ ਸਖਤ ਕਾਨੂੰਨ ਨਹੀਂ ਹੈ। ਜਦ ਕਿ ਨਸ਼ੇ ਕੁਛ ਕੁ ਪਰਸੈਂਟ ਲੋਕ ਕਰਦੇ ਆ, ਲੇਕਿਨ ਜਿਹੜੇ ਫੂਡ ਪ੍ਰੋਡਕਟ ਹੈ, ਖਾਦ ਪਦਾਰਥ ਹੈ ਸਾਡੇ, ਉਹ 100% ਲੋਕ ਉਹਨਾਂ ਨੂੰ ਵਰਤਦੇ ਆ। ਇਸ ਕਰਕੇ ਇਹਨਾਂ ਤੇ ਸਖਤ ਕਾਨੂੰਨ ਵੀ ਹੋਣੇ ਚਾਹੀਦੇ ਆ। ਅਸੀਂ ਸਾਰੇ ਡਿਪਾਰਟਮੈਂਟਸ ਨੂੰ, ਜਿਵੇਂ ਹੈਲਥ ਡਿਪਾਰਟਮੈਂਟ ਹੈ, ਫੂਡ ਡਿਪਾਰਟਮੈਂਟ ਹੈ, ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ, ਮਿਨਿਸਟਰੀ ਲੈਵਲ ਤੇ ਵੀ ਅਸੀਂ ਬੇਨਤੀ ਕੀਤੀ ਹੈ। ਤਾਂ ਉਸ ਕਰਕੇ ਸਾਨੂੰ ਇਹ ਵੈਨ ਮੁਹੱਈਆ ਕੀਤੀ ਹੈ ਹੈਲਥ ਡਿਪਾਰਟਮੈਂਟ ਨੇ ਕਿ ਤੁਸੀਂ ਇੱਥੋਂ ਦੇ ਸਾਰੇ ਜਿਹੜੇ ਟੈਸਟ ਹਰ ਇੱਕ ਖਾਦ ਪਦਾਰਥ ਦੇ ਕਰਵਾਓ। ਇਹ ਮੁਹਿੰਮ ਅਸੀਂ ਪੂਰੇ ਜ਼ਿਲ੍ਹੇ 'ਚ, ਜਿਹੜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ 'ਚ ਚਲਾ ਰਹੇ ਹਾਂ। ਤਾਂ ਇਸ ਮੁਹਿੰਮ ਨੂੰ ਦੇਖਦੇ ਹੋਏ ਜੋ ਅਸੀਂ ਚਲਾਈ ਹੈ, ਪੂਰੇ ਪੰਜਾਬ 'ਚੋਂ ਸਾਨੂੰ ਫੋਨ ਆ ਰਹੇ ਵੀ ਸਾਨੂੰ ਵੀ ਇਸ ਮੁਹਿੰਮ ਦੇ ਨਾਲ ਜੋੜੋ। ਅਸੀਂ ਸਾਰੇ ਹੀ ਰਲ ਮਿਲ ਕੇ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਨੂੰ ਜੋ ਖਾਦ ਪਦਾਰਥ ਹੈ ਉਹ ਸਹੀ ਮਿਲਣ, ਸਾਰਿਆਂ ਨੂੰ ਇਹ ਇਸ ਤਰ੍ਹਾਂ ਦੀ ਮਿਲਾਵਟ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਸ ਮਿਲਾਵਟ ਨਾਲ ਬਹੁਤ ਸਾਰੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਫੈਲ ਰਹੀਆਂ। ਕੈਂਸਰ, ਮਿਹਦੇ ਦੀਆਂ ਬਿਮਾਰੀਆਂ, ਗੁਰਦਿਆਂ ਦੀਆਂ ਬਿਮਾਰੀਆਂ ਛੋਟੇ ਛੋਟੇ ਬੱਚਿਆਂ ਨੂੰ ਹੋ ਰਹੀਆਂ ਹੈ। ਪੇਟ ਦੀਆਂ, ਮਤਲਬ ਇੰਨੀਆਂ ਜ਼ਿਆਦਾ ਬਿਮਾਰੀਆਂ ਦੇ ਮਰੀਜ਼ ਹਰ ਹਸਪਤਾਲ 'ਚ, ਈਵਨ ਕਿ PGI ਭਰਿਆ ਪਿਆ ਪੇਟ ਦੀਆਂ ਬਿਮਾਰੀਆਂ ਨਾਲ। ਸੋ ਇਸ ਨੂੰ ਮੁੱਖ ਰੱਖ ਕੇ ਅੱਜ ਸਾਨੂੰ ਇੱਕ ਵੈਨ ਮੁਹੱਈਆ ਕੀਤੀ ਹੈ। ਅਸੀਂ ਲਗਾਤਾਰ ਜਗ੍ਹਾ ਜਗ੍ਹਾ ਤੇ ਛਾਪੇ ਵੀ ਮਰਵਾ ਰਹੇ ਹਾਂ, ਕਈ ਥਾਵਾਂ ਤੇ ਛਾਪੇ ਮਰਵਾਏ ਆ ਹੁਣ ਤੱਕ, ਹੈਲਥ ਡਿਪਾਰਟਮੈਂਟ ਔਰ ਫੂਡ ਡਿਪਾਰਟਮੈਂਟ ਨੂੰ ਨਾਲ ਲੈ ਕੇ। ਸੋ ਹੁਣ ਇਹ ਸਾਡੀ ਕੋਸ਼ਿਸ਼ ਅੱਗੇ ਵਧ ਰਹੀ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਭਜੋਤ ਸਿੰਘ ਜੀ ਖਾਲਸਾ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਖਾਲਸਾ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦ ਜੀ ਹੈਲਥ ਵਿਭਾਗ ਦਾ, ਫੂਡ ਸੇਫਟੀ ਵਿਭਾਗ ਦਾ, ਜੋ ਉਹਨਾਂ ਨੇ ਆਪਣੀ ਜੋ ਨਵੀਂ ਟੈਕਨੋਲੋਜੀ ਦੀ ਸਾਡੇ ਕੋਲ ਵੈਨ ਭੇਜੀ ਆ। ਸੋ ਇਸ ਵੈਨ ਦੇ ਵਿੱਚ ਮੈਂ ਆਪ ਜੀ ਨੂੰ ਪਹਿਲਾਂ ਦੱਸ ਦਿਆਂ ਵੀ ਇਸ ਵੈਨ ਦੇ ਵਿੱਚ ਦੁੱਧ, ਪਨੀਰ, ਘਿਓ, ਮਸਾਲੇ ਚੈੱਕ ਹੋ ਜਾਂਦੇ ਆ ਜੀ ਔਰ ਰਿਜ਼ਲਟ ਸਾਨੂੰ ਉਸੇ ਦਿਨ ਹੀ ਮਿਲ ਜਾਂਦਾ ਹੈ। ਸੋ ਇਹਦੇ ਵਿੱਚ ਬੜੀ ਨਾਰਮਲ ਜਿਹੀ ਫੀਸ ਆ, 50 ਕੁ ਰੁਪਏ ਫੀਸ ਰੱਖੀ ਆ ਗੌਰਮੈਂਟ ਨੇ। ਸੋ ਅਸੀਂ ਮਹਿਸੂਸ ਕਰਦੇ ਹਾਂ ਵੀ ਪੰਜਾਬ ਗੌਰਮੈਂਟ ਦਾ ਬੜਾ ਵੱਡਾ ਉਪਰਾਲਾ ਹੈ ਹੈਲਥ ਨੂੰ ਲੈ ਕੇ। ਸੋ ਸਾਡੀ ਸੰਸਥਾ ਵੱਲੋਂ ਇਸ ਸੰਬੰਧੀ ਪਿਛਲੇ 1.5 ਮਹੀਨੇ ਤੋਂ ਜਦੋਜਹਿਦ ਕਰਕੇ ਤੇ ਇਹ ਹੈਲਥ ਵਿਭਾਗ ਤੱਕ ਪਹੁੰਚ ਕੀਤੀ ਗਈ ਸੀ ਕਿ ਤਿਉਹਾਰਾਂ ਦੇ ਦਿਨ ਨੇ, ਤੋ ਬੜੇ ਵੱਡੇ ਪੱਧਰ ਤੇ ਕਹਿ ਲਓ ਵੀ ਮਿਲਾਵਟਖੋਰੀ ਦਾ ਧੰਦਾ ਜਿਹੜਾ ਚੱਲਦਾ ਹੈ। ਸੋ ਉਹਨਾਂ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਵੀ ਕੀਤਾ ਤੇ ਅੱਜ ਇੱਕ ਸੇਫਟੀ ਵੈਨ ਜਿਹੜੀ ਹੁਣ ਖਰੜ ਵਾਸਤੇ ਲਗਭਗ ਇਹ ਸਾਡੇ ਕੋਲ 10 ਦਿਨ ਇਹ ਵੈਨ ਜਿਹੜੀ ਇੱਥੇ ਰਹੇਗੀ ਤੇ ਅਸੀਂ ਵੱਖ-ਵੱਖ ਜਿਹੜੇ ਵਾਰਡ ਨੇ ਉਹਨਾਂ ਦੇ ਵਿੱਚ ਇਸ ਵੈਨ ਨੂੰ ਲੈ ਕੇ ਜਾਣਾ ਔਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਖਰੜ ਵਾਸੀਆਂ ਨੂੰ ਵੀ ਇਸ ਚੀਜ਼ ਦਾ ਪੂਰਾ ਪੂਰਾ ਲਾਭ ਲਿਆ ਜਾਵੇ, ਕਿਉਂਕਿ ਜਦ ਤੱਕ ਅਸੀਂ ਜਾਗਰੂਕ ਨਹੀਂ ਨਾ ਹੁੰਦੇ ਤਦ ਤੱਕ ਅਸੀਂ ਇਹ ਤੋਂ ਬੜੇ ਦੂਰ ਰਵਾਂਗੇ, ਕਿਉਂਕਿ ਸਹੂਲਤਾਂ ਸਰਕਾਰ ਦੀਆਂ ਹੈਗੀਆਂ ਨੇ, ਸੰਸਥਾਵਾਂ ਤੁਹਾਡੀ ਬਣ ਚੁੱਕੀ ਆ ਜਿਹੜੀ ਤੁਹਾਡੀ ਆਵਾਜ਼ ਬੁਲੰਦ ਕਰ ਰਹੀ ਆ, ਪਰ ਆਪਾਂ ਜਦ ਤੱਕ ਕਹਿੰਦੇ ਨਾ ਜਾਗੋ ਗਾਹਕ ਜਾਗੋ, ਜਦ ਤੱਕ ਅਸੀਂ ਨਹੀਂ ਜਾਗਾਂਗੇ ਤੇ ਅਸੀਂ ਉਹੀ ਮਿਲਾਵਟਖੋਰੀ ਦੇ ਸ਼ਿਕਾਰ ਹੁੰਦੇ ਰਵਾਂਗੇ, ਜਿਹਦੇ ਨਾਲ ਜਿੱਦਾਂ ਬਰਾੜ ਸਾਹਿਬ ਨੇ ਦੱਸਿਆ ਵੀ ਬੜੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਸੋ ਸਾਰਿਆਂ ਦਾ ਸਾਥ ਚਾਹੀਦਾ ਹੈ। ਇਸ ਵੈਨ ਨੂੰ ਹੁਣ ਇੱਕ ਆਪਾਂ ਲੜੀ ਬਣਾ ਕੇ ਸਾਰੇ ਵਾਰਡਾਂ ਦੇ ਵਿੱਚ ਘੁੰਮਣਾ ਹੈ। ਸੋ ਛੋਟਾ ਜਿਹਾ ਖਰਚਾ, ਪਰ ਉਹਦੇ ਨਾਲ ਸਾਨੂੰ ਜਿਹੜੀ ਦੁਵਿਧਾ ਹੈ ਸਾਡੀ ਉਹ ਦੂਰ ਹੋ ਜਾਏਗੀ ਵੀ ਅਸੀਂ ਖਾ ਕੀ ਰਹੇ ਹਾਂ। ਸੋ ਇੰਨੀਆਂ ਬੇਨਤੀਆਂ ਨੇ। ਅੱਜ ਅਸੀਂ ਵਾਰਡ ਨੰਬਰ 10 ਤੋਂ ਇਹ ਵੈਨ ਜਿਹੜੀ ਆ ਆਪਣੇ ਬਰਾੜ ਸਾਹਿਬ ਦੇ ਗਲੀ ਦੇ ਵਿੱਚੋਂ, ਉਹਨਾਂ ਦੇ ਘਰ ਤੋਂ ਸ਼ੁਰੂ ਕਰ ਚੁੱਕੇ ਹਾਂ ਤੇ ਔਰ ਇਹਦੇ ਆਪਾਂ ਪੂਰਾ ਪੂਰਾ ਇਹਦਾ ਲਾਭ ਲਈਏ। ਔਰ ਸਾਰੀ ਟੀਮ ਸਾਡੀ ਜਿਹੜੀ ਲੱਗੀ ਹੋਈ ਹੈ ਉਹਨਾਂ ਦਾ ਵੀ ਧੰਨਵਾਦ, ਹੈਲਥ ਵਿਭਾਗ ਦੀ ਟੀਮ ਸਾਡੇ ਕੋਲ ਪਹੁੰਚੀ ਆ ਉਹਨਾਂ ਦਾ ਵੀ ਧੰਨਵਾਦ, ਔਰ ਖਾਸ ਕਰਕੇ ਪੰਜਾਬ ਸਰਕਾਰ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਸ ਅਰਜ਼ ਨੂੰ ਕਹਿ ਲਓ ਪ੍ਰਵਾਨ ਕੀਤਾ ਔਰ ਲੋਕਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਦੇ ਰਹੇ ਨੇ। ਸੋ ਹੁਣ ਅਸੀਂ ਕੋਸ਼ਿਸ਼ ਕਰੀਏ ਵੀ ਸਾਰੇ ਵਾਰਡਾਂ ਦੇ ਵਿੱਚ ਸਾਨੂੰ ਜਿਹੜਾ ਇਹਦਾ ਵੈਨ ਦਾ ਪੂਰਾ ਪੂਰਾ ਆਪਾਂ ਲਾਭ ਲੈ ਸਕੀਏ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।